ਸਭ ਤੋਂ ਪਹਿਲਾਂ ਇਹ ਸਮਝਣਾ ਬਹੁਤ ਜ਼ਰੂਰੀ ਹੈ ਕਿ ਇਹ ਜਿਹੜਾ ਪਾਣੀ ਹੈ ਆਖਿਰਕਾਰ ਕਿਸ ਪਾਸਿਓਂ ਆ ਰਿਹਾ ਔਰ ਜੇਕਰ ਅੱਗੇ ਜਿਸ ਇਸ ਪਾਣੀ ਨੇ ਜਿੱਥੇ ਜਾਣਾ ਤਾਂ ਕਿਹੜੇ-ਕਿਹੜੇ ਇਲਾਕੇ ਦੇ ਲੋਕ ਇਸ ਤੋਂ ਪ੍ਰਭਾਵਿਤ ਹੋ ਸਕਦੇ। ਤਾਂ ਮੈਂ ਇਸ ਵੇਲੇ ਹਰੀਕੇ ਹੈੱਡ ਦੇ ਉੱਤੇ ਮੌਜੂਦ ਹਾਂ ਔਰ ਇੱਥੋਂ ਇੱਕ ਤਸਵੀਰ ਦਿਖਾਉਣ ਦੀ ਮੈਂ ਕੋਸ਼ਿਸ਼ ਕਰਦਾ, ਕਿਉਂਕਿ ਬਹੁਤ ਸਾਰੇ ਲੋਕ ਜਿਹੜੇ ਇਸ ਵੇਲੇ ਟੀਵੀ ਦੇਖ ਰਹੇ ਹੋਣਗੇ ਤਾਂ ਉਹਨਾਂ ਨੂੰ ਜਿਹੜੀ ਅ, ਭੂਗੋਲਿਕ ਸਥਿਤੀ ਹੈ ਉਹ ਸਮਝਣੀ ਬਹੁਤ ਜ਼ਰੂਰੀ ਹੈ, ਸਮਝਾਉਣੀ ਬਹੁਤ ਜ਼ਰੂਰੀ ਹੈ। ਤਾਂ ਇਹ ਜਿਹੜਾ ਪਾਸਾ ਇਸ ਵੇਲੇ ਤੁਸੀਂ ਦੇਖ ਰਹੇ ਹੋ, ਇਸ ਪਾਸਿਓਂ ਸਤਲੁਜ ਔਰ ਬਿਆਸ ਜੋ ਨੇ ਉਹਨਾਂ ਦਾ ਸੰਗਮ ਹੁੰਦਾ। ਉਸ ਤੋਂ ਬਾਅਦ ਇਹ ਪਾਣੀ ਜੋ ਹੈ ਅੱਗੇ ਹਰੀਕੇ ਹੈੱਡ ਤੋਂ ਹੁੰਦਾ ਹੋਇਆ ਅ, ਫਿਰੋਜ਼ਪੁਰ, ਹੁਸੈਨੀਵਾਲਾ, ਉਸ ਤੋਂ ਬਾਅਦ ਪਾਕਿਸਤਾਨ ਦੇ ਵਿੱਚ ਦਾਖਲ ਹੁੰਦਾ ਹੈ। ਤਾਂ ਇਹ ਜਿਹੜਾ ਅ, ਬ- ਬੰਨ ਜਿਸ ਨੂੰ ਅਸੀਂ ਕਹਿ ਸਕਦੇ ਹਾਂ ਹਰੀਕੇ ਉੱਤੇ ਜਿਹੜਾ ਲੱਗਿਆ ਹੈ, ਤਾਂ ਇਹ ਅ, ਬਹੁਤ ਵੱਡੀ ਭੂਮਿਕਾ ਨਿਭਾਉਂਦਾ ਕਿ ਜੇਕਰ ਹੜ੍ਹਾਂ ਨੂੰ ਰੋਕਣਾ ਹੈ ਉਸ ਵੇਲੇ ਇਸ ਦੀ ਇੱਕ ਵੱਡੀ ਭੂਮਿਕਾ ਹੁੰਦੀ ਹੈ ਔਰ ਜੇਕਰ ਪਾਣੀ ਬਹੁਤ ਜ਼ਿਆਦਾ ਤਾਂ ਇਸ ਦੇ ਜਿਹੜੇ ਫਲੱਡ ਗੇਟ ਨੇ ਉਹ ਹੌਲੀ-ਹੌਲੀ ਕਰਕੇ ਖੋਲੇ ਜਾਂਦੇ ਨੇ, ਤਾਂ ਕਿ ਜੇਕਰ ਇੱਕਦਮ ਇਹ ਗੇਟ ਖੋਲ ਦਿੱਤੇ ਜਾਂਦੇ ਨੇ ਤਾਂ ਬਹੁਤ ਅ, ਵੱਡੇ ਅ, ਪੱਧਰ ਤੇ ਜਿਹੜਾ ਅਸੀਂ ਕਹਿ ਸਕਦੇ ਕਿ ਲੋਕਾਂ ਦਾ ਪਾਣੀ ਦੇ ਨਾਲ ਨੁਕਸਾਨ ਹੋ ਸਕਦਾ। ਇੱਕ ਵਾਰ ਮੈਂ ਇਸ ਪਾਸੇ ਵੀ ਦਿਖਾ ਦਿਆਂ ਕਿ ਇੱਥੋਂ ਪਾਣੀ ਜੋ ਹੈ ਉਹ ਡਿਵਾਈਡ ਕੀਤਾ ਜਾਂਦਾ ਹੈ। ਇੱਕ ਇੱਕ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਛੋਟੀ ਜਿਹੜੀ ਨਹਿਰ ਹੈ ਉਸ ਦੇ ਵਿੱਚ ਪਾਣੀ ਜਾ ਰਿਹਾ ਹੈ, ਦੂਜੇ ਪਾਸੇ ਜਿਹੜਾ ਦਰਿਆ ਅੱਗੇ ਵਧ ਰਿਹਾ ਹੈ ਉਸ ਪਾਸੇ ਦੀ ਵੀ ਤਸਵੀਰ।